ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਗੱਡੀ ਕਰ ਰਹੇ ਹਾਂ ਮਾਰੂਤੀ ਸੁਜ਼ੂਕੀ ਦੀ ਐਸਟੀਲੋ। ਸੋ ਬਾਈ, ਗੱਡੀ ਦੇਖੋ ਤੁਸੀਂ, ਚੈੱਕ ਕਰ ਸਕਦੇ ਆ। ਇਹ ਗੱਡੀ ਦੇ ਵਿੱਚ ਕੋਈ ਰਹਿੰਦਾ ਸੀ ਬੰਦਾ। ਹੁਣ ਤੁਹਾਨੂੰ ਇਹ ਸੀਟਾਂ ਪੱਟ ਕੇ ਦਿਖਾਵਾਂਗੇ। ਹਜੇ ਤਾਂ ਸਿਰਫ ਛੱਤ ਹੀ ਕੀਤੀ ਹੈ ਮੁੰਡਿਆਂ ਨੇ, ਉਹ ਵੀ ਹਜੇ ਗਿੱਲੀ ਆ। ਸੋ ਕਾਫੀ ਗੰਦ ਹੈ ਗੱਡੀ ਦੇ ਵਿੱਚ, ਪਰ ਜਿਹੜੀ ਚੀਜ਼ ਅਸੀਂ ਤੁਹਾਨੂੰ ਦਿਖਾ ਦੇਣੀ ਨਾ, ਆ ਤੁਸੀਂ ਚੈੱਕ ਕਰ ਸਕਦੇ ਹੋ। ਇਹ ਪ੍ਰੋਡਕਟ ਜਿਹੜਾ ਅੰਦਰ ਗਿਆ ਹੋਇਆ ਨਾ, ਇਹ ਸਮਝ ਗਏ ਹੋਵੋਗੇ ਕਿਹਦਾ ਵੇ। ਬਾਈ ਕਹਿੰਦਾ ਅੰਦਰ ਚੂਹਾ ਵੜ ਗਿਆ ਸਾਡੀ ਗੱਡੀ 'ਚ, ਬਾਈ ਜੀਣਾ ਹਰਾਮ ਕੀਤਾ ਹੋਇਆ ਪਿਆ। ਮੈਂ ਕਿਹਾ ਬਾਈ ਚੱਲ ਕੋਈ ਨਾ, ਇਸੇ ਬਹਾਨੇ ਅਸੀਂ ਵੀ ਆ ਗਏ ਨਾਲੇ ਫਿਰ। ਹਾਂਜੀ ਮਿੱਤਰੋ, ਸੋ ਗੱਡੀ ਕਰਨੀ ਹੈ dry clean, full floor, dashboard, doors, ਸੀਟਾਂ ਪੱਟ ਕੇ ਸਾਰੀ ਗੱਡੀ ਕਰਨੀ ਹੈ ਤੇ ਕੰਪਾਊਂਡ ਵੀ ਇਹਨੂੰ ਬਾਅਦ ਚ ਕਰਾਂਗੇ। ਮਿੱਤਰੋ, ਗੱਡੀ ਦੀਆਂ ਸੀਟਾਂ ਲਈਆਂ ਅਸੀਂ ਖੋਲ ਤੇ ਜਿਹੜੀ ਚੀਜ਼ ਤੁਹਾਨੂੰ ਦੱਸੀ ਸੀ ਉਹ ਤੁਸੀਂ ਦੇਖ ਸਕਦੇ ਹੋ, ਥੱਲੇ ਵਾਲਾ ਫਲੋਰ। ਹਾਂਜੀ, ਤੇ ਛੋਟੇ ਛੋਟੇ ਜਿਹੜੇ ਤੁਸੀਂ ਆਹ ਚੀਜ਼ ਦੇਖ ਸਕਦੇ ਆ ਵਾਲੇ, ਇਹ ਅੰਦਰ ਪ੍ਰੋਡਕਟ ਗਿਰੇ ਹੋਏ ਆ, ਸਮਝਦੇ ਹੋ ਕਾਹਦੇ? ਤੇ ਆਹ ਲਓ ਦੇਖੋ ਰਿਜ਼ਲਟ ਪੂਰਾ ਵੀ ਮਜ਼ਾ ਹੀ ਫੇਰ ਆ ਜੇ ਗੱਡੀ ਥੱਲੇ ਵਾਲਾ ਫਲੋਰ ਕਰਾਉਂਗੇ ਤਾਂ। ਬਾਕੀ ਮੋਹਿਤ ਹੋਣੀ ਤਾਂ ਲੱਗੇ ਇੱਧਰ, ਆ ਦੇਖੋ ਮੋਹਿਤ ਹੋਣੀ ਦਾਕੀਆਂ ਕਰ ਰਹੇ ਆ, ਡੈਸ਼ਬੋਰਡ 'ਚ ਰਹਿੰਦਾ ਬਿੱਲੇ ਉਹਨਾਂ ਨੂੰ ਠੰਡ ਲੱਗਣ ਦੀ ਆ, ਹਜੇ ਤੱਕ ਵੀ ਹਜੇ ਤੱਕ ਵੀ ਠੰਡ ਲੱਗਦੀ ਆ। ਸਾਡੇ ਮਾਡਲ ਟਾਊਨ ਦੀ ਸ਼ਾਨ ਆ। ਜਲੰਧਰ 'ਚ ਜਲੰਧਰ 'ਚ ਤੁਸੀਂ ਆ ਬੰਦਾ ਦੇਖਿਆ ਹੀ ਹੋਣਾ ਕਿਤੇ ਨਾ ਕਿਤੇ, ਹਨਾ? ਇਦਾਂ ਹੀ ਆ।
ਹਾਂ, ਖੀਚੋ ਖੀਚੋ।
ਜਿੱਥੇ ਵੀ ਅਸੀਂ ਗੱਡੀਆਂ ਕਰਦੇ ਆ, ਇਹ ਬੰਦਾ ਪਹੁੰਚ ਹੀ ਜਾਂਦਾ ਸਾਨੂੰ ਕੁਰਕੁਰੇ, ਲੇਜ਼, ਬ੍ਰੈਡ, ਭੁਜੀਆ, ਜੋ ਵੀ ਸਾਰਾ ਕੁਝ ਦੇਣ। ਹਾਂਜੀ ਮਿੱਤਰੋ, ਯੈਸ ਬੌਸ। ਦੂਜੀ ਗੱਡੀ ਉਹ ਆ, ਉਹ ਵੀ ਤੁਹਾਨੂੰ ਦਿੰਦੇ ਆ। ਬੜਾ ਗੱਡੀ 'ਚ ਤਾਂ ਕਹਿੰਦੇ ਭੰਡਾਰ ਪੂਰਾ ਚੱਲਿਆ ਹੋਇਆ ਕੰਮ ਕਹਿੰਦੇ। ਮੁਝੇ ਕੀ ਆ ਗੱਡੀ ਦੇ ਵਿੱਚ?
ਲੇਡੀ।
ਲੇਡੀ? ਕਿਸਕੀ ਲੇਡੀ ਹੈ?
ਚੂਹੇ ਦੀ।
ਇਹ ਚੂਹੇ ਦਾ ਪ੍ਰੋਡਕਟ ਪਿਆ ਜੀ ਸਾਰਾ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਗੱਡੀ ਦਾ ਜਿਹੜਾ ਫਲੋਰ ਹੈ ਹੋ ਗਿਆ ਪ੍ਰੋਪਰ ਡਰਾਈ ਕਲੀਨ ਪੂਰਾ। ਜਾਣੀ ਕਿ ਕਹਿੰਦੇ ਮੈਂ ਗੱਡੀ ਦੇ ਵਿੱਚ ਜਿਹੜੇ ਸਿਸਟਮ ਖਿਲ ਰਹੇ ਪਏ ਸੀ ਹਰ ਇੱਕ ਜਗ੍ਹਾ ਦੇ, ਡੋਰ ਦੇ ਵਿੱਚ ਪੂਰਾ ਚੂਹੇ ਨੇ ਐਨ ਕਹਿੰਦੇ ਯੈਸ ਕਰਾਈ ਹੋਈ ਸੀ, ਤੇ ਮਹਾਰਾਜ ਹੁਣ ਹੋ ਗਈ ਹੈ ਡਰਾਈ ਕਲੀਨ ਗੱਡੀ। ਥੱਲੇ ਵਾਲਾ floor, dashboard, seats, all proper ਸਾਰਾ ਕੁਝ ਡਰਾਈ ਕਲੀਨ ਹੋ ਗਿਆ। ਰਿਜ਼ਲਟ ਤੁਹਾਡੇ ਸਾਹਮਣੇ ਆ ਵੀਰ ਜੀ। ਸੋ ਕਦੇ ਵੀ ਇਹ ਚੀਜ਼ਾਂ ਹੋ ਜਾਂਦੀਆਂ ਆ, ਬੰਦਾ ਹੁਣ ਕੀ ਕਰ ਸਕਦਾ ਉੱਥੇ? ਕਹਿੰਦਾ ਬੰਦਾ ਕਹਿੰਦਾ ਚੱਲ ਯਾਰ, ਜੋ ਹੋ ਗਿਆ ਸੋ ਹੋ ਗਿਆ, ਦੇਖੀ ਜਾਊ। ਪਰ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ, ਕਿਤੇ ਸਾਨੂੰ ਲੱਭਾ ਤਾਂ ਨਹੀਂ ਉਹ ਚੂਹਾ, ਹੁਣ ਕੀ ਕਰ ਸਕਦੇ। ਬਾਕੀ ਮਿੱਤਰੋ, ਅਸੀਂ ਜੇ ਗੱਡੀ ਡਰਾਈ ਕਲੀਨ ਕਰਕੇ ਚੱਲੇ ਵੀ ਗਏ, ਕੀ ਪਤਾ ਅਗਲਾ ਦੁਬਾਰਾ ਫੇਰ ਆ ਸਕਦਾ। ਸੋ ਇਸ ਕਰਕੇ ਵੀਰ ਜੀ, ਤੁਸੀਂ ਗੱਡੀ 'ਚ ਸਪਰੇਅ ਸਪਰੂ ਮਾਰ ਦਿਆ ਕਰੋ ਆਪਣੇ। ਕਈ ਆਉਂਦੀਆਂ ਸਪਰੇਆਂ ਕਿ ਗੱਡੀ ਦੇ ਵਿੱਚ ਚੂਹਾ ਐਂਟਰ ਨਹੀਂ ਹੋਊਗਾ। ਸੋ ਗੱਡੀ ਆਪਣੀ ਸਾਰੀ ਐਨ ਪ੍ਰੋਪਰ ਡਰਾਈ ਕਲੀਨ ਹੋ ਗਈ ਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕੰਮ ਐਨ ਯੈਸ ਹੀ ਕਰਾਤਾ, ਗੱਡੀ ਤਾਂ ਬਣ ਗਈ ਨਵੀਂ। ਬਾਈ ਕਹਿੰਦਾ ਪਹਿਲਾਂ ਮੈਂ ਕਰਨੀ ਸੀ ਸੇਲ, ਕਹਿੰਦਾ ਹੁਣ ਨਹੀਂ ਮੈਂ ਕਰਨੀ ਸੇਲ, ਹੁਣ ਤਾਂ ਕਹਿੰਦਾ ਮੈਂ ਸਾਂਭ ਕੇ ਰੱਖੂੰਗਾ। ਬਾਕੀ ਵੀ ਮਿੱਤਰੋ, ਗੱਡੀ ਐਨ ਪ੍ਰੋਪਰ ਹੋ ਗਈ ਆ ਕਲੀਨ, ਰਿਜ਼ਲਟ ਤੁਹਾਡੇ ਸਾਹਮਣੇ ਆ। ਡਰਾਈ ਕਲੀਨ, ਲੈਦਰ ਦੀਆਂ ਸੀਟਾਂ ਸੀ, ਡੋਰ ਐਰਾ ਵਗੈਰਾ ਸਭ ਕੁਝ ਜਾਣੀ ਕਿ ਆਪਾਂ ਕਲੀਨ ਕਰਤਾ, ਗੱਡੀ ਬਣ ਗਈ ਨਵੀਂ। ਮਿੱਤਰਾ, ਕੰਮ ਤੁਹਾਡੇ ਸਾਹਮਣੇ ਆ। ਹੋਰ ਵੀਡੀਓ ਦੇਖਣ ਨੂੰ ਮੇਰਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਮਿੱਤਰਾ ਇੰਸਟਾਗ੍ਰਾਮ ਤੇ ਵੀ ਇਹੀ ਪੇਜ ਆ, ਕਾਰ ਕੇਅਰ ਕਾਲ ਬ੍ਰਦਰ। ਚੱਕ ਦਿਓ ਫੱਟੇ ਤੇ ਸਭ ਐਂਡ ਹੀ ਕੰਮ ਆ। ਹਾਂਜੀ।